ਹੇ ਰਾਜਕੌਰ ਹੇ ਮੇਰੇ ਸ਼ੇਰ ਦਾ ਬੇਟਾ ਯਾਰ 21 ਕੱਲ ਹੋਈ ਹੈ ਜੀ ਅੱਜ ਉਹਨੇ ਮੇਰੇ ਕੋਲ ਆਇਆ ਸਾਨੂੰ ਤੇ ਉਹਨੇ ਫੂੜ ਆ ਗਿਆ ਫੇ ਸਾਡਾ ਪਮਰੋ ਤੇ ਡੇਗ ਪਿਆ ਆ ਉਹਨੇ ਨੋਰ ਫਿਰ ਗਿਆ ਹਏ ਚਾਈਨਾ ਡੋਗਰੀ ਕੋਈ ਪਤਾ ਨਹੀਂ ਸਾਡੇ ਅੰਦਰ ਦੋ ਤੋਂ ਚੱਕ ਗਿਆ ਨਾ ਸਾਨੂੰ ਕੋਈ ਪਤਾ ਨਹੀਂ ਕਿਹੜੀ ਡੋਰ ਬੀ ਚਾਈਨਾ ਹੀ ਆਂਦੇ ਗਰੀ ਯਾਰ ਕੀ ਕਹਿੰਦੇ ਕੁਟੀਰੀ ਰੁਕੇ ਦੂਰ ਤੇ ਜਿਹੜੀ ਬਿਡੋਰ ਵੇਚਦੇ ਨੇ ਹਏ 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 ਹਾਂ ਮੰਗ ਲਓ ਜੀ ਹਏ ਇਨਸਾਫ ਤਾਂ ਹੀ ਮੰਗਤਾ ਹੀ ਆ ਕਿ ਉਹਨੇ ਕੀ ਕਰ ਗਿਆ ਯਾਰ ਦਾ ਪਵਨ ਤੇ ਲੱਗਿਆ ਹਾਂਜੀ ਕੀ ਸਾਰੇ ਭੜਾ ਹੀ ਲੱਗਦੇ ਆ ਜੀ ਵੱਡਾ ਲੱਗਿਆ ਜੀ ਕਾਰਜ ਸਿੰਘ ਕੀ ਗੱਲ ਹੋਈ ਇਹ ਮੈਂ ਗਾ ਲੰਘ ਜਾਵਾ ਤੇ ਅਸੀਂ ਜਨ ਤਾਂ ਹੋਇਆ ਮੈਂ ਲੰਘਦੇ ਆ ਦੇਖਿਆ ਮੇਰੇ ਕੋਲ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ ਮੈਂ ਦਵਾ-ਦਵਾ ਜਾ ਕੇ ਘਰ ਦੱਸਿਆ ਵਾ ਤੇ ਆਇਆ ਘਰ ਦੇ ਤੇ ਦੋ ਜਨੇ ਵੀਰੇ ਉੱਥੇ ਖਲੋਤੇ ਸੀ ਉਹਨਾਂ ਨੇ ਉਹਦੇ ਲਾਗੇ ਫਾਜਤ ਕਰਕੇ ਕਿੱਦਾਂ ਇਹਨੂੰ ਇੱਥੇ ਅਪੜਾਇਆ ਵਾ ਹਲ ਫਕੀਤੀ ਆ ਉਹਦੀ ਪਰ ਮੇਰੇ ਕੋਲ ਮੋਬਾਈਲ ਨਹੀਂ ਮੈਂ ਘਰ ਜਾ ਕੇ ਦੱਸਿਆ ਰੌਲਾ ਪਾ ਪਾਇਆ ਤੇ ਬੰਦੇ ਆਏ ਸਾਂਦੇ ਟੌਰ ਫਿਰੇ ਹਾਂਜੀ ਟੌਰ ਕਿਧਰ ਵੱਡੀ ਗਈ ਦੱਸੋ ਕਾਹਨ ਕਾਹਨ ਤੇ ਆ ਦੌਰ ਟਾ ਦੌਰ ਫਿਰਿਆ ਇਹ ਲੜ ਪਟਾਣਾ ਹੋਇਆ ਲੱਤ ਲੰਮਕ ਗਿਆ ਸ਼ਰਤ ਚ ਕੀ ਨਾਮ ਤੁਹਾਡਾ ਜੀ ਤੇ ਕੀ ਮੇਰਾ ਨਾਮ ਡਾਕਟਰ ਰੇਮਨ ਹੈ ਮੈਂ ਐਮਰਜੈਂਸੀ ਡਿਊਟੀ ਤੇ ਸੀਗੀ ਮੇਰੇ ਨਾਲ ਡਾਕਟਰ ਸੁਨੀਲ ਆਰਥੋਪੀਡੀਸ਼ਨ ਤੇ ਡਾਕਟਰ ਗੁਰਸਿਮਰਨ ਸਰਜਰੀ ਦੇ ਐਮਡੀ ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਤੇ ਔਨਸਪੋਟ ਉਹਨਾਂ ਨੇ ਵੀ ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬਰਾਟ ਡੈੱਡ ਸੀਗੇ ਕੀ ਕਾਰਨ ਸੀਗਾ ਜੀ ਉਹਦਾ ਉਹਨਾਂ ਨੂੰ ਚਾਈਨਿਆ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ ਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ ਪੂਰਾ ਗਲੇ ਤੇ ਕੱਟ ਲੱਗਾ ਹੋਇਆ ਪੂਰੀ ਸਵੈਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ ਚਾਈਨਾਂ ਡੋਰ ਪੂਰੀ ਗਲੇ ਦੇ ਤੇ ਤੱਕ ਫੇਰ ਚੁੱਕੀ ਸੀ। ਹੋਰ ਕੀ ਦੱਸੇ ਕੀ ਨਾ ਇਹ ਜੀ ਅੱਜ ਇੱਥੋਂ ਇਹਨਾਂਲੇ ਤੋਂ ਜਾ ਰਿਹਾ ਸੀ ਆਪਣੇ ਪਿੰਡ ਪਲਾ ਪਿੰਡ ਨੂੰ ਜੀ ਇਹਦਾ ਨਾਮ ਹੈਗਾ ਜੀ ਪਮਨਦੀਪ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪਲਾ ਪਲਾ ਪਿੰਡ ਉਮਰ ਹੈ ਜੀ ਇਹਦੇ 20 ਸਾਲ ਜੀ ਇਹਦੇ ਗੱਲ ਤੇ ਜਿਹੜੀ ਚੈਨਾ ਡੋਰ ਫਿਰਕੀ ਹੈ ਜੀ ਉਸ ਦੇ ਨਾਲ ਹੀ ਇਹਦੀ ਮੌਤ ਹੋ ਗਈ ਹੈ ਜੀ ਠੀਕ ਹੈ ਇਹ ਇਹ ਕੱਲਾ ਕੱਲਾ ਹੈਗਾ ਆ ਇਹਦੀਆਂ ਤਿੰਨ ਭੈਣਾਂ ਹੈ ਜੀ ਗਰੀਬ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਜੀ ਅਧਿਕਾਰੀਆਂ ਵਿਚ ਨਹੀਂ ਜਾ ਰਹੀ ਆ ਉਹ ਕਾਰਵਾਈ ਜਿਹੜੀ ਆ ਹੋ ਰਹੀ ਹੈ ਜੀ ਆ ਵੀ ਆਪਣਾ ਮੇਰਾ ਨਾਮਜੀਤ ਸਿੰਘ ਹੈ ਜੀ ਤੇ ਬੱਚੇ ਦਾ ਕੀ ਨਾਂ ਹੈ ਜਿਹੜਾ ਦਿੱਤਾ ਹੋਇਆ ਹੈ ਪੰਮਨ ਸਿੰਘ ਜੀ ਕਿੰਨੀ ਉਮਰ ਸੀ ਤੇ ਉਮਰ ਹੈਗੀ ਜੋ 17 18 ਸਾਲ ਹੈਗੀ ਜੋ ਜੀ 18 ਸਾਲ ਦਾ ਮੁੰਡਾ ਹਾਂਜੀ ਹਾਂਜੀ ਕੀ ਗੱਲ ਹੋਈ ਹੈ ਤੇ ਚੈਨਾ ਇਧਰ ਜਾੜਿਆ ਜੀ ਨਾਲੇ ਲੋ ਜੀ ਚੈਨਾ ਡੋਰ ਫਿਰ ਗਈ ਗੱਲ ਕੀ ਸੀ ਅੱਛਾ ਜੀ ਕੀ ਹੋਣਗੀ ਡੈਥ ਹੋਗੀ ਹਾਂਜੀ ਡੈਥ ਹੋਗੀ ਅੱਛਾ ਜੀ ਕੀ ਇਨਸਾਮ ਮੰਗ ਕਰਦੇਗੇ ਇਨਸਾਮ ਮੰਗੇ ਹੋਈ ਆ ਜੀ ਇਹਦਾ ਮਸਲਾ ਹਲੋਣਾ ਚਾਹੀਦਾ ਕੋਈ ਨਾ ਕੋਈ ਯਾ ਆਏ ਦਿਨ ਕਿੰਨੇ ਕੁ ਮੋਤ ਦਾ ਸਾਹਮਣਾ ਕਰਨਾ ਪੈਂਦਾ ਹੋਈ ਕਾਫੀ ਐਕਸੀਡੈਂਟ ਹੁੰਦੇ ਨੇ ਚੈਨਾ ਡੋਰਾ ਨਾਲ ਹੁੰਦੇ ਨੇ ਹਾਂਜੀ ਹਾਂਜੀ ਇਹ ਤਾਂ ਬਹੁਤ ਜ਼ਿਆਦਾ ਹੁੰਦੇ ਆ ਜੀ ਬੰਨ ਲੱਗਣਾ ਚਾਹੀਦਾ ਹਾਂਜੀ ਹੇ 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 ਥੋੜਾ ਜੀ ਹੇ ਰਾਜਕੌਰ ਬੀ ਦਾ ਕੀ ਨਾਮ ਜੀ ਮੇਰੇ ਸ਼ੇਰ ਦਾ ਬੇਟਾ ਯਾਰ ਕਿੱਕੀ ਕਲ ਹੋਈ ਹੈ ਜੀ ਅੱਜ ਉਹਨੇ ਮੇਰੇ ਕੋਲ ਆਇਆ ਸਾਨੂੰ ਤੇ ਉਹਨੇ ਫੋਨ ਆ ਗਿਆ ਪੀਟਾ ਡਾਪਮਰੋ ਤੇ ਡੇਕ ਪਿਆ ਆ ਉਹਦੇ ਦੌਰ ਫਿਰ ਗਿਆ ਹਏ ਚਾਈਨਾ ਡੋਗਰੀ ਕੋਈ ਪਤਾ ਨਹੀਂ ਸਾਡੇ ਅੰਦਰ ਦੋ ਤੋਂ ਚੱਕਿਆ ਜਾਂਦਾ ਸਰ ਕੋਈ ਪਤਾ ਨਹੀਂ ਕਿਹਦੀ ਡੋਰ ਬਿਨ ਚਾਈਨਾ ਜਾਂਦੇ ਬਿਲੀ ਹਾਏ ਕੀ ਕੰਮ ਕਰੀਉਂ ਤੀਂਦੀ ਉਹਤੇ ਡੂਰ ਤੇ ਜਿਹੜੀ ਬਿਡੋਰ ਵੇਚਦੇ ਨੇ ਹਾਏ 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 ਮੰਗ ਲਓ ਜੀ ਹਾਏ ਇਨਸਾਨ ਤਾਂ ਹੀ ਮੰਗਦਾ ਹੀ ਆ ਕਿ ਉਹਲੇ ਕੀ ਕਰ ਗਏ ਆ ਦਾ ਪਵਾ ਤੇ ਚਲੇ ਗਿਆ ਹਾਂ ਜੀ ਸਾਬੇ ਘਰ ਆ ਹੀ ਲੱਗਦੇ ਆ ਜੀ ਤੁਹਾਡਾ ਲਾਗਿਆ ਜੀ ਕਾਰਜ ਸਿੰਘ ਕੀ ਗੱਲ ਹੋਈ ਇਹ ਮੈਂ ਗਾ ਨਾ ਜਾਵਾ ਤੇ ਅਸੀ ਦਿਨ ਤੋਂ ਹੋਇਆ ਮੈਂ ਲੰਗਦੇ ਆ ਦੇਖਿਆ ਮੇਰੇ ਕੋਲ ਮੋਬਾਈਲ ਨਹੀਂ ਹੀ ਹੈਗਾ ਤੇ ਨਾ ਖਲੋਤਾ ਨਹੀਂ ਮੈਂ ਦਵਾ-ਦਵ ਜਾ ਕੇ ਘਰ ਦੱਸਿਆ ਵਾ ਤੇ ਆਇਆ ਘਰ ਦੇ ਤੇ ਦੋ ਜਣੇ ਵੀਰੇ ਉੱਥੇ ਖਲੋਤੇ ਸੀ ਉਹਨਾਂ ਨੇ ਉਹਦੇ ਲਾਗੇ ਫਾਜਤ ਕਰਕੇ ਕਿਦਾਂ ਇਹਨੂੰ ਇੱਥੇ ਅਪੜਾਇਆ ਵਾ ਹਲ ਫਕੀਤੀ ਆ ਉਹਦੀ ਪਰ ਮੇਰੇ ਕੋਲ ਮੋਬਾਈਲ ਨਹੀਂ ਮੈਂ ਘਰ ਜਾ ਕੇ ਦੱਸਿਆ ਰੌਲਾ ਪਾ ਪਾਇਆ ਤੇ ਬੰਦੇ ਆਏ ਆ ਤੇ ਡੋਰ ਫਿਰੀ ਹਾਂਜੀ ਡੋਰ ਫਿਰੀ ਕੌਣ ਕਿਧਰ ਵਢੀ ਗਈਏ ਦੱਸੋ ਕੌਣ ਧੌਸਾ ਇਹ ਡੋਰ ਫਿਰੀ ਆ ਇਹ ਲੜ ਪਟਾਣਾ ਹੋਇਆ ਲਤ ਲੰਮਕ ਗਿਆ ਸਰਕਟ ਤੇ ਮੇਰਾ ਨਾਮ ਡਾਕਟਰ ਰੈਮਨ ਹੈ ਮੈਂ ਐਮਰਜੈਂਸੀ ਡਿਊਟੀ ਤੇ ਸੀਗੀ ਮੇਰੇ ਨਾਲ ਡਾਕਟਰ ਸੁਨੀਲ ਆਰਥੋਪੀਡੀਸ਼ਨ ਤੇ ਡਾਕਟਰ ਗੋਸਿਮਰਨ ਸਰਜਰੀ ਦੇ ਐਮਡੀ ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਤੇ ਔਨਸਪੋਟ ਉਹਨਾਂ ਨੇ ਵੀ ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬਰਾਟ ਡੈੱਡ ਸੀਗੇ ਕੀ ਕਾਰਨ ਸੀਗਾ ਜੀ ਉਹਦਾ ਉਹਨਾਂ ਨੂੰ ਚਾਈਨਿਆ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ ਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ ਪੂਰਾ ਗਲੇ ਤੇ ਕੱਟ ਲੱਗਾ ਹੋਇਆ ਪੂਰੀ ਸਵੇਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ ਚਾ ਇਹਨਾਂ ਡੋਰ ਪੂਰੀ ਗਲੇ ਦੇ ਤੱਕ ਫੇਰ ਚੁੱਕੀ ਸੀ ਹੋਰ ਜੱਟੇ ਕੀ ਨਾਮ ਇਹ ਜੀ ਅੱਜ ਇੱਥੋਂ ਇਹਨਾਂਲੇ ਤੋਂ ਜਾ ਰਿਹਾ ਸੀ ਆਪਣੇ ਪਿੰਡ ਪਲਾ ਪਿੰਡ ਨੂੰ ਜੀ ਇਹਦਾ ਨਾਮ ਹੈਗਾ ਜੀ ਪਮਨਦੀਪ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪਲਾ ਪਲਾ ਪਿੰਡ ਉਮਰ ਹੈ ਗਏ ਦੀ 20 ਸਾਲ ਜੀ ਇਹਦੇ ਗਲ ਚ ਜਿਹੜੀ ਚੈਨਾ ਡੋਰ ਫਿਰ ਗਈ ਹੈ ਜੀ ਉਸ ਦੇ ਨਾਲ ਹੀ ਇਹਦੀ ਮੌਤ ਹੋ ਗਈ ਹੈ ਜੀ ਠੀਕ ਹੈ ਇਹ ਇੱਕ ਇਕੱਲਾ-ਕੱਲਾ ਹੈਗਾ ਆ ਇਹਦੀਆਂ ਤਿੰਨ ਭੈਣਾਂ ਹੈ ਜੀ ਗਰੀਬ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਜੀ ਕਾਰਵਾਈ ਮਤਲਬ ਇਹਦੀ ਜਾ ਰਹੀ ਹੈ ਆ ਉਹ ਕਾਰਵਾਈ ਜਿਹੜੀ ਆ ਹੋ ਰਹੀ ਹੈ ਜੀ ਆ ਗਈ ਆਪਣਾ ਮੇਰਾ ਨਾਮਜੀਤ ਸਿੰਘ ਹੈ ਜੀ ਤੇ ਬੱਚੇ ਦਾ ਕੀ ਨਾਮ ਹੈ ਜੀ ਜਤੋ ਪੰਮਨ ਸਿੰਘ ਜੀ ਦੀ ਨਿਊ ਮਰਸਰੀ ਤੇ ਉਮਰੇ ਹੈਗੀ ਜੋ 17-18 ਸਾਲ ਹੈਗੀ ਜੋ ਜੀ ਫਰਕ ਸਾਲ ਦਾ ਮੁੰਡਾ ਹਾਂਜੀ ਹਾਂਜੀ ਕੀ ਗੱਲ ਹੋਈ ਹੈ ਤੇ ਚੈਨਾ ਇਧਰ ਜਾਣ ਰਿਹਾ ਜੀ ਨਾਲੇ ਲੋ ਜੀ ਚੈਨਾ ਢੋਰ ਫਿਰ ਗਈ ਗੱਲ ਸੀ ਅੱਛਾ ਜੀ ਕੀ ਹੋਣ ਗਈ ਹੈ ਡੈਥ ਹੋ ਗਈ ਹਾਂਜੀ ਡੈਥ ਹੋ ਗਈ ਅੱਛਾ ਜੀ ਕੀ ਇਨਸਾਮ ਮੰਗ ਕਰਦੇ ਜੀ ਇਨਸਾਮ ਮੰਗੇ ਹੋਈ ਹੈ ਜੀ ਇਹਦਾ ਮਸਲਾ ਹਲ ਹੋਣਾ ਚਾਹੀਦਾ ਕੋਈ ਨਾ ਕੋਈ ਇਹ ਆਏ ਦਿਨ ਕਿੰਨੇ ਕੁ ਮੋਤ ਦਾ ਸਾਹਮਣਾ ਕਰਨਾ ਪੈਂਦਾ ਹੋ ਜੀ ਕਾਫੀ ਐਕਸੀਡੈਂਟ ਹੁੰਦੇ ਚੈਨਾ ਡੋਰਾ ਨਾਲ ਹੁੰਦੇ ਹੋ ਜੀ ਹਾਂਜੀ ਹਾਂਜੀ ਇਹ ਤਾਂ ਬਹੁਤ ਜ਼ਿਆਦਾ ਹੁੰਦੇ ਆ ਜੀ ਬੰਨ ਲੱਗਣਾ ਚਾਹੀਦਾ ਹਾਂਜੀ